ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਇਹ ਸਾਡਾ ਪਿੰਡ ਜੋਧਪੁਰ ਪਾਖਰ ਆ, ਇੱਕ ਹੋਰ ਨਾਂ ਤੋਂ ਵੀ ਜਾਣਾ ਜਾ- ਜਾਣਿਆ ਜਾਂਦਾ ਦੂਰ ਦੂਰ, ਪਿੰਡ ਜੋਧਪੁਰ ਪਾਖਰ ਚਰਖਿਆਂ ਵਾਲੀ। ਇਹ ਚਰਖਿਆਂ ਵਾਲੀ ਤੋਂ ਮਸ਼ਹੂਰ ਆ। ਤੇ ਸਾਡੇ ਪਿੰਡ ਜ਼ਿਆਦਾਤਰ ਮਿਸਤਰੀ ਆ, ਮਿਸਤਰੀ ਆਪਣੇ ਪੁਰਾਣੇ ਵਿਰਸੇ ਦੇ, ਜੋ ਆਪਣੇ ਬਾਬੇ ਬਜ਼ੁਰਗ, ਆਪਾਂ ਤਾਂ ਚੀਜ਼ਾਂ ਦੇਖੀਆਂ ਨਹੀਂ, ਜਿਹੜੇ ਹਾਲ ਹੁੰਦੇ ਸੀ ਤੇ ਆਹ ਗੱਡੇ ਗੁੱਡੇ। ਹੁਣ ਇਹਨਾਂ ਦਾ ਗਿਆ ਟਾਈਮ ਆ ਤੇ ਇਹ ਮਿਸਤਰੀ ਹੁਣ ਇਹ ਛੋਟੀਆਂ ਚੀਜ਼ਾਂ ਬਣਾਉਂਦੇ ਆ। ਤੇ ਆਹ ਆਪਾਂ ਮਿਸਤਰੀ ਆ ਖੜੇ ਆ ਮੁੰਡੇ, ਜਿਨ੍ਹਾਂ ਨੇ ਨੌਜਵਾਨਾਂ ਨੇ ਇਹ ਚੀਜ਼ਾਂ ਬਣਾਈਆਂ। ਆਹ ਦਿਖਾਓ ਇਹਨਾਂ ਨੂੰ ਇਹ ਚੀਜ਼ਾਂ ਕੀ ਕੀ ਚੀਜ਼ ਆ ਮਿਸਤਰੀ ਜੀ, ਇਹ ਜਿਹੜੀਆਂ ਆਹ ਚੀਜ਼ਾਂ ਇਹ ਇਹਨਾਂ ਬਾਰੇ ਸਾਨੂੰ ਗਿਆਨ ਦਿਓ।
ਆਹ ਗੱਡੇ ਆ ਜੀ, ਆਹ ਆਹ ਬਲਦ ਬਣਾਏ ਐ, ਠੀਕ ਹੈ ਜੀ। ਆਹ ਪੰਜਾਰੀ ਹੈ ਜੀ, ਜਿਹੜੀਆਂ ਪਹਿਲਾਂ ਆਪਣੇ ਅਹ, ਤਰਪਾਲੀ ਫੇਰਦੇ ਹੁੰਦੇ ਸੀ ਹਨਾ। ਤੇ ਆਹ ਠੋਕਰ ਵੱਜਦੀ ਹੈ ਜੀ, ਜਿਨ੍ਹਾਂ ਦੇ ਵਿੱਚ ਬਲਦ ਭਜਾਉਂਦੇ ਆ।
ਇਹ ਜਿਹੜੇ ਕਿਲ੍ਹਾ ਰਾਏਪੁਰ ਮਤਲਬ ਕਿ ਜਿਹੜੇ ਰੇਸ਼ਾਂ ਲਾਉਂਦੇ ਆ, ਉਦੋਂ ਇਹ
ਠੀਕ ਹੈ ਜੀ।
ਇਹ ਉਹ ਗੱਡੀ ਵੱਜਦੀ ਹੈ ਜੀ।
ਉਹ ਇੱਕ ਜਣਾ ਇਸ ਤੇ ਬਹਿ ਕੇ ਫਿਰ ਇਹ ਰੇਸ ਲਵਾਉਂਦਾ ਇਹਦੀ।
ਠੀਕ ਹੈ ਜੀ।
ਤੇ ਆਹ ਗੱਡੇ ਆ, ਇਹਨਾਂ 'ਚ ਪਹਿਲਾਂ ਲਾਂਗੇ ਢੋਂਦੇ ਹੁੰਦੇ ਸੀਗੇ ਤੇ ਕਿਉਂ ਮਸ਼ੀਨਰੀ ਕੋਈ ਹੈ ਨਹੀਂ ਸੀ, ਟਰੈਕਟਰ ਤੇ ਇਹ ਬਲਦ ਤੇ ਆਹ ਗੱਡਿਆਂ ਤੋਂ ਹੀ ਸਾਰਾ ਕੰਮ ਲਿਆ ਜਾਂਦਾ ਸੀਗਾ।
ਹਾਂਜੀ, ਇਹ ਜਿਹੜੀਆਂ ਆਹ ਛੋਟੀਆਂ ਆਪਾਂ ਹਾਂ, ਸੰਦ ਵੀ ਨਾਲ ਤਿਆਰ ਕੀਤੇ ਆ, ਜੋ ਆਪਾਂ ਛਟੀਆਂ ਚੱਕਦੇ ਹੁੰਦੇ ਜੱਫਾ, ਜੱਫਾ ਕਹਿੰਦੇ ਆ।
ਇਹ ਸਾਰੇ ਸੰਦ ਵੀ ਬਣਾਏ ਆ ਜੀ ਸਾਰੇ।
ਦੇਖ ਲਓ, ਛੋਟਾ ਜਿਹਾ ਜੱਫਾ ਬਣਾਇਆ। ਇਹ ਅੱਜ ਕੱਲ੍ਹ ਜਿਹੜੇ ਹੁਣ ਮੇਰੇ ਵਰਗੇ ਨੌਜਵਾਨ ਆ, ਸਾਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਨਹੀਂ, ਜਿਹੜੇ ਵੱਡੇ ਬਜ਼ੁਰਗ ਆ ਉਹ ਚੀਜ਼ਾਂ ਨੂੰ ਇਹ ਚੀਜ਼ਾਂ ਵਰਤਦੇ ਹੁੰਦੇ ਸੀ। ਇਹਨਾਂ ਨੇ ਹੁਣ ਇਹ ਸ਼ੋਅ ਪੀਸਾਂ 'ਚ ਰੱਖਣ ਵਾਸਤੇ, ਤਿਆਰ ਕਰਨ ਵਾਸਤੇ ਚੀਜ਼ਾਂ ਬਣਾਈਆਂ ਇਹ।
ਆਹ ਰਥ ਬਣਾਇਆ ਜੀ, ਆਹ ਰਥ ਦੇ ਵਿੱਚ ਘੋੜਾ ਜੋੜਿਆ ਹੋਇਆ, ਇਹ ਰਥ ਬਣਾਇਆ, ਆਹ ਵੀ ਰਥ ਹੈ ਜੀ, ਆਹ ਗੱਡਾ ਹੈ, ਆਹ ਵੀ ਠੋਕਰ ਹੈ ਜੀ, ਤੇ ਆਹ ਖੁੰਡੀਆਂ ਬਣਾਈਆਂ ਜੀ, ਠੀਕ ਹੈ।
ਹਾਂ, ਇਹ ਗੱਡੀ ਗੱਡੀਆਂ ਵਾਲਿਆਂ ਵਾਲੀ ਗੱਡੀ ਹੈ ਜੀ, ਇਹ ਜਿਹੜੇ ਗੱਡੀਆਂ ਵਾਲਿਆਂ ਕੋਲੇ ਹੁੰਦੀ ਹੈ, ਬੰਡਿਆਰਿਆਂ ਕੋਲੇ।
ਇਹ ਜਿਹੜੀਆਂ ਇਹ ਜਿਵੇਂ ਕਿ ਬੇਬੇ ਹੋ ਜਾਂਦੀਆਂ, ਤੁਰਿਆ ਨਹੀਂ ਜਾਂਦਾ ਜੀ, ਫਿਰ ਔਖਾ ਹੋ ਜਾਂਦਾ, ਉਹਨਾਂ ਵਾਸਤੇ ਵਧੀਆ ਸੋਹਣੀਆਂ ਟਾਹਲੀ ਦੀਆਂ ਖੁੰਡੀਆਂ ਬਣਾਈਆਂ ਤੇ ਆਹ ਖੁੰਡਾ ਬਣਾਇਆ ਜੀ, ਤੇ ਤੁਸੀਂ ਦੇਖ ਸਕਦੇ ਹੋ।
ਬਹੁਤ ਸੋਹਣੀਆਂ ਚੀਜ਼ਾਂ ਵੀਰੇ ਇਹ। ਇਹ ਜੇ ਕਿਸੇ ਭਰਾ ਨੇ ਬਾਹਰ ਵੀ ਮੰਗਾਉਣੀਆਂ ਤੇ ਇਹ ਬਾਹਰ ਵੀ ਅ, ਭੇਜ ਦੇਣਗੇ। ਆਪਣਾ ਐਡਰੈਸ ਐਡਰੈਸ ਸਾਡਾ ਪਿੰਡ ਜੋਧਪੁਰ ਪਾਖਰ ਹੈਗਾ ਇਹ। ਜੇ ਕਿਸੇ ਵੀਰ ਨੂੰ ਲੋੜ ਆ ਤਾਂ ਆਪਾਂ ਬਾਈਆਂ ਦਾ ਨੰਬਰ ਵੀ ਦੇ ਦਾਂਗੇ। ਤੇ ਬਾਈ ਆਪਦਾ ਆਪਦਾ ਨੰਬਰ ਬੋਲ ਦੇ, ਨੰਬਰ ਬੋਲ।
ਆਹ ਦੇਖੋ ਜੀ, ਆਹ ਖੁੰਡਾ ਬਣਾਇਆ। ਚੁਰਾਨਵੇਂ ਛੇ ਸੌ ਪੰਤਾਲੀ ਜੀ ਛੱਬੀ ਚਾਰ ਸੌ ਸਤਾਹਠ। ਤੇ ਖੁੰਡੇ ਵੀ ਬਹੁਤ ਵਧੀਆ ਤਿਆਰ ਕੀਤੇ ਜਾਂਦੇ ਆ, ਜੇ ਕਿਸੇ ਭਰਾ ਨੇ ਖੁੰਡਾ ਬਣਵਾਉਣਾ ਹੋਵੇ ਪੂਰਾ ਫੁੱਲ ਪਿੱਤਲ ਪੁੱਤਲ ਲਾ ਕੇ ਹਨਾ, ਤੇ ਖੁੰਡੀਆਂ ਵੀ ਬਣਾਈਆਂ ਜਾਂਦੀਆਂ ਤੇ ਆਪਣੇ ਨਾਲ ਸੰਪਰਕ ਕਰ ਸਕਦਾ।
ਦੂਜਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਬਵੰਜਾ ਛਿਆਹਠ ਸੱਤ ਸੌ ਅਠੱਤਰ। ਤੇ ਸਾਡੇ ਕੋਲ ਇਹ ਸਾਰਾ ਸਮਾਨ ਅਸੀਂ ਤਿਆਰ ਹੈ ਵੇਚਣ ਵਾਸਤੇ ਅਸੀਂ ਬਣਾਉਣਾ। ਜੇ ਬਾਹਰ ਕਿਸੇ ਨੇ ਫੋਰਨ ਕੰਟਰੀ 'ਚ ਮੰਗਵਾਉਣਾ ਹੋਵੇ ਤਾਂ ਅਸੀਂ ਇਹ ਸਮਾਨ ਭੇਜ ਦਿਆਂਗੇ।
ਬਹੁਤ ਸੋਹਣਾ ਚੀਜ਼ ਹੈ ਜੀ, ਸਮਾਰ ਕੇ ਧਿਆਨ ਨਾਲ ਦੇਖ ਲਓ।
ਤੇ ਇਹ ਲੱਕੜੀ ਦਾ, ਇਹਤੇ ਮਿਹਨਤ ਬਹੁਤ ਹੋਈ ਹੈ।
ਸਾਡੀ ਵੀਡੀਓ ਨੂੰ ਗਾਹਾਂ ਸ਼ੇਅਰ ਵੀ ਕਰ ਦਿਓ ਜ਼ਰੂਰ, ਤਾਂ ਜੋ ਪਤਾ ਲੱਗੇ ਅੱਜ ਕੱਲ੍ਹ ਦੇ।
ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ।